ਕੀ ਨਾਮ ਹੈ ਤੁਹਾਡਾ ਇਹ ਚਿੰ다 ਸਿੰਘ ਜੀ ਪਿੰਡ ਕਿਹੜਾ ਹੈ ਰਾਜੋਕਾ ਸਾਡੇ ਦੋ ਨੌਜਵਾਨ ਜਿਨ੍ਹਾਂ ਦੀ ਐਕਸੀਡੈਂਟ ਦੇ ਡੈਥ ਵੀ ਕੀ ਲੱਗਦੇ ਤੁਹਾਡੇ ਇਹ ਤੇ ਸਾਲੋਂ ਇੱਕ ਤਾਂ ਮੇਰਾ ਜਿਹੜਾ ਮਾਂ ਵੀਰੋ ਵੀ ਮੇਰਾ ਪੱਤੀ ਗਾ ਤੇ ਜੋਜਾ ਵੀ ਉਹ ਵੀ ਚਲੋ ਪਤੀ ਗਈ ਸਾਡੇ ਲੱਕ ਮਾਰ ਗਵਾਟਿਆ ਤੇ ਕੀ ਗੱਲ ਹੋਈ ਕਿੱਥੋਂ ਆ ਰਹੇ ਸੀ ਕਿੱਥੇ ਇਹ ਰਾਜੋਕਾ ਤੋਂ ਆਏ ਤੇ ਗੱਡੀ ਦਾ ਕੰਡਾ ਕਰਾਉਣ ਆਏ ਤੇ ਕਿਤੇ ਗੱਡੀ ਵਾਲੇ ਨੇ ਕਿਤੇ ਮਗਰੋਂ ਸਾਈਡ ਤੋਂ ਆਕਤੀ ਕਿਦੇ ਕੋਲ ਦੋਵਾਂ ਦੀ ਡੈਥ ਹੋ ਗਈ ਹਾਂਜੀ ਦੋਵਾਂ ਦੀ ਡੈਥ ਹੋ ਗਈ ਤੇ ਗੱਡੀ ਵਾਲਾ ਜਿਹਨੇ ਗੱਡੀ ਮਾਰੀ ਉਹ ਕਿੱਥੇ ਹੈ ਉਹ ਤਾਂ ਤੇ ਪਤਾ ਨਹੀਂ ਗੱਡੀ ਛੁੱਟ ਕੇ ਤੇ ਆਪਾ ਭੱਜ ਗਏ ਪੁਲਿਸ ਆਈ ਆ ਐਸਐਸਐਫ ਦੀ ਟੀਮ ਆਈ ਆ ਮੌਕੇ ਤੇ ਕੀ ਮੰਗ ਕੀ ਕਰਦੇ ਜੋ ਮੰਗ ਇਹੋ ਹੀ ਆ ਸਾਡੀ ਵੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜਿਹੜਾ ਗਾਂਵ ਵਾਸਤੇ ਕਹੋ ਜਾਂ ਕੰਮ ਨਾ ਕਰੇ ਕੋਈ ਕੀ ਨਾਮ ਵੀਰ ਜੀ ਬਲਜੀਤ ਸਿੰਘ ਜੀ ਕਿਹੜਾ ਪਿੰਡ ਆ ਰਾਜੋਗਿਆ ਜੀ ਆ ਜਿਹੜਾ ਐਕਸੀਡੈਂਟ ਹੋਇਆ ਜਿਹੜੇ ਦੋ ਨੌਜਵਾਨਾਂ ਦੀ ਡੈਥ ਹੋਈ ਆ ਕੀ ਲੱਗਦੇ ਤੁਹਾਡੇ ਇੱਕ ਮੇਰਾ ਭਤੀਜਾ ਹੈ ਕੀ ਨਾਮ ਸੀਗਾ ਗੁਰਵਿੰਦਰ ਸਿੰਘ ਆ ਕਿ ਕਿੱਦਾਂ ਇਹ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਇਹ ਪਿੰਡ ਰਾਜੋਗਿਆ ਦੇ ਬਾਰੇ ਕੰਡਾ ਜ਼ਰੌਣ ਆਏ ਗੱਡੀ ਦਾ ਮੰਡੀ ਦੇ ਵਿੱਚ ਪੱਲੇਦਾਰ ਸੀਗੇ ਤੋਂ ਗੱਡੀ ਆ ਰਹੀ ਨੇ ਦੇਖ ਪਿੱਛੋ ਸਾਈਡ ਮਾਰਦੀ ਆ ਇਹ ਇਹ ਇਧਰੋਂ ਜਾ ਰਹੇ ਸੀਗੇ ਤੇ ਉਧਰੋਂ ਗੱਡੀ ਆ ਰਹੀ ਸੀ ਅੱਛਾ ਇਧਰੋਂ ਖੇੜੇ ਨੂੰ ਜਾ ਰਹੇ ਕਿਥੇ ਖੇੜੇ ਨੂੰ ਜਾ ਰਹੇ ਅੱਛਾ ਇੱਕ ਐਕਸੀਡੈਂਟ ਬਹੁਤ ਭਿਆਨਕ ਹੈ ਮੋਟਰਸਾਈਕਲ ਜਿਹੜਾ ਗੱਡੀ ਦੇ ਥੱਲੇ ਹੀ ਆ ਹਾਂਜੀ ਹਾਂਜੀ ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਆ ਕਿ ਮੰਗ ਕੀ ਕਰਦੇ ਜੀ ਮਾਸ ਮੰਗ ਸਕਤ ਤੋਂ ਸਕਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਦੇ ਵਿੱਚ ਮੁੰਡਾ ਕੋਈ ਕੁਵਾਰਾ ਵੀ ਸੀਗਾ ਹਾਂਜੀ ਵਿਆਹ ਕਿਹੜਾ ਸੀਗਾ ਵਿਆਹ ਕੀ ਨਾਮ ਆਮਿਰ ਸਿੰਘ ਆ ਅੱਛਾ ਆਮਿਰ ਸਿੰਘ ਤੇ ਵਿਆਹ ਆ ਜੀ ਇਹੜਾ ਜੇ ਐਕਸੀਡੈਂਟ ਹੋਇਆ ਇਹ ਕਿੱਸ ਤਰ੍ਹਾਂ ਹੋਇਆ ਤੇ ਕਿੱਥੇ ਕਿਹੜੀ ਜਗ੍ਹਾ ਤੇ ਹੋਇਆ ਇਹ ਨਾ ਖੇਮਪਰ ਰੋਡ ਤੇ ਅੱਜ ਸਵੇਰੇ ਕਰੀਬ 5:00 ਵਜੇ ਇਤਲਾਹ ਮਿਲੀ ਵੀ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਇੱਕ ਸਵਿਫਟ ਕਾਰ ਆ ਜੀ ਸਵਿਫਟ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਤੇ ਥੋੜੀ ਦੂਰ ਤੱਕ ਖਰੀਸਦੀ ਹੋਈ ਲੈ ਗਈ ਹੈ ਜੀ ਇਹ ਚ ਜਿਹੜੇ ਦੋਨ ਦੀ ਮੌਤ ਹੋਈ ਹੈ ਜੀ ਇੱਕ ਦੀ ਉਮਰ ਹੈ ਗਿਆ 38 ਸਾਲ ਤੇ ਇੱਕ 21 ਸਾਲ ਦਾ ਜੀ ਇਹ ਦੋਵੇਂ ਬੱਚੇ ਰਾਜੋਗੇ ਦੇ ਜੀ ਇਹ ਮੰਡੀ ਚ ਲੇਵਰ ਦਾ ਕੰਮ ਕਰਦੇ ਸੀ ਕਿੱਥੇ ਜਾ ਰਹੇ ਸੀਗੇ ਇਹ ਘਰ ਜਾ ਰਿਹਾ ਸੀ ਵਾਪਸ ਅੰਮ੍ਰਿਤਪੁਰ ਵਾਹ ਪਸੇ ਜਾ ਰਹੇ ਸੀ ਤੇ ਗੱਡੀ ਨੇ ਪਿੱਛੇ ਟੱਕਰ ਮਾਰੀ ਹਾਂਜੀ ਪਿੱਛੇ ਟੱਕਰ ਮਾਰੀ ਐ ਜੀ ਤੇ ਹੁਣ ਗੱਡੀ ਵਾਲੇ ਕਿੱਥੇ ਨੇ ਗੱਡੀ ਵਾਲਾ ਮੁੱਕੇ ਤੋਂ ਭੱਜ ਗਿਆ ਜੀ ਤੇ ਇਹਨਾਂ ਦੋਆਂ ਦੀ ਮੌਤ ਹੋ ਗਈ ਇਹਨਾਂ ਦੋਆਂ ਦੀ ਮੌਤ ਹੋ ਗਈ ਜੀ ਤੇ ਹੁਣ ਕੀ ਕਾਰਵਾਈ ਜਿਹੜੀ ਅਗਲੀ ਕਰ ਰਹੇ ਆ ਇਹ ਆਫਿਰ ਦਰਜ ਕਰਕੇ ਇਹਨਾਂ ਦੇ ਲਾਸ਼ਾਂ ਦਾ ਪੋਸਟਮਾਰਟਮ ਕਰਾਗੇ ਜੀ ਤੇ ਉਹ ਗੱਡੀ ਤਸਦੀਕ ਕਰਦੇ ਆ ਕੌਣ ਹੈਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ